ਜਿਹੜੀ ਮਨੁੱਖ ਦੀ ਵਿਚਾਰ ਦੇ ਨਾਲ ਮਨੁੱਖ ਨੂੰ ਗੁਰੂ ਚੇਤੇ ਆਉਂਦਾ ਏ, ਉਹ ਭਾਵੇਂ ਦੁੱਖ ਹੀ ਕਿਉਂ ਨਾ ਹੋਵੇ, ਸਤਿਗੁਰੂ ਕਹਿੰਦੇ ਨੇ ਉਹ ਦਵਾਈ ਹੈ। ਸੋ ਜਦੋਂ ਗੁਰੂ ਨਾਨਕ ਪਾਤਸ਼ਾਹ ਪਟਨੇ ਦੀ ਧਰਤੀ ਤੇ ਗਏ, ਉੱਥੇ ਮਹਾਰਾਜ ਨਾਲ ਭਾਈ ਮਰਦਾਨਾ ਜੀ ਸਨ। ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕ ਕੌਤਕ ਰਚਿਆ। ਪਾਤਸ਼ਾਹ ਕਹਿਣ ਲੱਗੇ ਭਾਈ ਮਰਦਾਨੇ ਨੂੰ ਕਿ ਤੂੰ ਗੰਗਾ ਦੇ ਕਿਨਾਰੇ ਤੇ ਜਾ, ਉੱਥੇ ਤੈਨੂੰ ਇੱਕ ਰਤਨ ਲੱਭੇਗਾ। ਭਾਈ ਮਰਦਾਨਾ ਜੀ ਨੇ ਮਹਾਰਾਜ ਦਾ ਬਚਨ ਮੰਨਿਆ। ਗੁਰੂ ਨਾਨਕ ਪਾਤਸ਼ਾਹ ਜੋ ਬਚਨ ਕਰਦੇ ਸਨ, ਭਾਈ ਮਰਦਾਨਾ ਜੀ ਉਵੇਂ ਹੀ ਕਰਦੇ ਸਨ। ਸੋ ਉਹ ਜਦੋਂ ਗੰਗਾ ਦੇ ਕਿਨਾਰੇ ਤੇ ਗਿਆ ਭਾਈ ਮਰਦਾਨਾ, ਤੇ ਉਹਨਾਂ ਨੂੰ ਉੱਥੇ ਇੱਕ ਬੜਾ ਸੁੰਦਰ ਰਤਨ ਲੱਭਿਆ, ਜਿਹਨੂੰ ਅਸੀਂ ਹੀਰਾ ਕਹਿ ਦਿੰਦੇ ਹਾਂ। ਹੀਰੇ ਤੋਂ ਉੱਪਰ ਹੁੰਦਾ ਹੈ ਰਤਨ। ਮਤਲਬ ਅਸੀਂ ਇਹ ਕਹਿ ਸਕਦੇ ਹਾਂ ਕਿ ਹੀਰੇ ਦੀ ਸਭ ਤੋਂ ਉੱਪਰਲੀ ਜਿਹੜੀ ਖਾਣ ਹੈ, ਜਿਵੇਂ ਲਾਲ ਕਹਿ ਦਿੰਦੇ ਨੇ, ਇਸ ਤਰ੍ਹਾਂ ਰਤਨ ਹੈ, ਕਿਉਂਕਿ ਹੀਰਾ ਵੀ ਇੱਕ ਪ੍ਰਕਾਰ ਦਾ ਨਹੀਂ, ਕਈ ਪ੍ਰਕਾਰ ਦੇ ਹੁੰਦੇ ਹਨ। ਸੋ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਬਚਨ ਕੀਤਾ ਕਿ ਗੰਗਾ ਦੇ ਕਿਨਾਰੇ ਤੇ ਜਾ ਤੇ ਉੱਥੇ ਇੱਕ ਰਤਨ ਪਿਆ, ਉਹਨੂੰ ਚੁੱਕ ਕੇ ਲਿਆ। ਭਾਈ ਮਰਦਾਨਾ ਜੀ ਗਏ ਤੇ ਉਹ ਰਤਨ ਨੂੰ ਚੁੱਕ ਕੇ ਲੈ ਆਏ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਕੋਲੋਂ ਰਤਨ ਲੈ ਕੇ ਆਏ ਤਾਂ ਮਹਾਰਾਜ ਕਹਿਣ ਲੱਗੇ, ਭਾਈ ਮਰਦਾਨਿਆ, ਤੂੰ ਬਾਜ਼ਾਰ ਦੇ ਵਿੱਚ, ਸ਼ਹਿਰ ਦੇ ਵਿੱਚ ਜਾ ਤੇ ਉੱਥੇ ਜਾ ਕੇ ਰਤਨ ਦਾ ਮੁੱਲ ਪਵਾ ਕੇ ਲਿਆ, ਦੇਖ ਵੀ ਇਹ ਰਤਨ ਕਿੰਨਾ ਕੁ ਮਹਿੰਗਾ ਵਿਕਦਾ ਹੈ, ਇਹ ਰਤਨ ਦਾ ਕੋਈ ਕਿੰਨਾ ਕੁ ਮੁੱਲ ਪਾਉਂਦਾ ਹੈ। ਹੁਣ ਭਾਈ ਮਰਦਾਨਾ ਗੁਰੂ ਦਾ ਬਚਨ ਮੰਨ ਕੇ ਸ਼ਹਿਰ ਵੱਲ ਤੁਰ ਪਏ। ਜਦੋਂ ਗੁਰੂ ਨਾਨਕ ਦੇਵ ਜੀ ਦਾ ਬਚਨ ਮੰਨਿਆ, ਉਹ ਸ਼ਹਿਰ ਵੱਲ ਤੁਰ ਪਏ, ਤਾਂ ਸਭ ਤੋਂ ਪਹਿਲਾਂ, ਕਿਉਂਕਿ ਸ਼ਹਿਰ ਦੇ ਵਿੱਚ ਹਰ ਇੱਕ ਤਰ੍ਹਾਂ ਦਾ ਸਾਨੂੰ ਵਪਾਰ ਮਿਲ ਜਾਵੇਗਾ, ਪਹਿਲਾਂ ਉਹ ਉਸ ਮੰਡੀ ਵਿੱਚ ਚਲੇ ਗਏ ਜਿੱਥੇ ਫਲ ਸਬਜ਼ੀਆਂ ਵਿਕ ਰਹੀਆਂ ਸਨ। ਉੱਥੇ ਉਹਨਾਂ ਨੇ ਕਿਸੇ ਸਬਜ਼ੀ ਵਾਲੇ ਨੂੰ ਪੁੱਛਿਆ ਕਿ ਮੈਂ ਇਹ ਰਤਨ ਲੈ ਕੇ ਆਇਆ ਹਾਂ, ਇਹਦਾ ਕੀ ਮੁੱਲ ਦੇਂਗਾ ਤੂੰ? ਤਾਂ ਇਤਿਹਾਸ ਦੇ ਵਿੱਚ ਆਉਂਦਾ ਏ ਕਿ ਉਹ ਜਿਹੜਾ ਸਬਜ਼ੀ ਵਾਲਾ ਸੀ, ਭਾਈ ਮਰਦਾਨੇ ਨੂੰ ਕਹਿਣ ਲੱਗਿਆ ਕਿ ਮੇਰੇ ਕੋਲ ਜਿਹੜੀ ਸਬਜ਼ੀ ਹੈ ਉਹਦੇ ਵਿੱਚੋਂ ਮੈਂ ਤੈਨੂੰ ਇੱਕ ਮੂਲੀ ਦੇ ਦੇਵਾਂਗਾ ਇਸ ਰਤਨ ਦੇ ਬਦਲੇ। ਭਾਈ ਮਰਦਾਨਾ ਜੀ ਅੱਗੇ ਚਲੇ ਗਏ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨ ਸਨ ਕਿ ਜਿਹੜਾ ਤੈਨੂੰ ਰਤਨ ਦਾ ਸਹੀ ਮੁੱਲ ਪਾਵੇ ਉਹਦੇ ਕੋਲ ਜਾਣਾ। ਤੇ ਉਸ ਤੋਂ ਬਾਅਦ ਉਹ ਅੱਗੇ ਚਲਿਆ ਗਿਆ ਤੇ ਉੱਥੇ ਉਹਨੂੰ ਇੱਕ ਲੱਕੜਹਾਰਾ ਮਿਲਿਆ। ਇੱਕ ਲੱਕੜਹਾਰੇ ਦੇ ਕੋਲ ਚਲਾ ਗਿਆ ਉਹ। ਉੱਥੇ ਜਾ ਕੇ ਭਾਈ ਮਰਦਾਨਾ ਕਹਿਣ ਲੱਗੇ ਕਿ ਇਹ ਜੋ ਰਤਨ ਹੈ ਇਹ ਤੁਹਾਨੂੰ ਵੇਚਣਾ ਹੈ, ਇਹਦੀ ਤੁਸੀਂ ਕਿੰਨੀ ਕੀਮਤ ਦਿਓਗੇ? ਉਹ ਕਹਿਣ ਲੱਗਾ ਵੀ ਮੈਂ ਤੈਨੂੰ ਇਹਦੇ ਬਦਲੇ 4 ਲੱਕੜਾਂ ਦੇ ਦੇਵਾਂਗਾ।
ਭਾਈ ਮਰਦਾਨਾ ਜੀ ਦਾ ਮਨ ਉੱਥੇ ਵੀ ਸੰਤੁਸ਼ਟ ਨਾ ਹੋਇਆ, ਉਸ ਤੋਂ ਅੱਗੇ ਚਲੇ ਗਏ, ਕਿਉਂਕਿ ਭਾਈ ਮਰਦਾਨਾ ਜੀ ਨੇ ਕਦੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਉਲਟਾ ਸਵਾਲ ਨਹੀਂ ਕੀਤਾ ਸੀ। ਉਹਨਾਂ ਨੂੰ ਪਤਾ ਸੀ ਮਹਾਰਾਜ ਦੇ ਬਚਨ ਨੇ, ਹੁਣ ਮਹਾਰਾਜ ਨੇ ਕਿਹੜਾ ਉਹਨੂੰ ਕੀਮਤ ਤੈਅ ਕਰਕੇ ਦਿੱਤੀ ਸੀ ਵੀ ਤੂੰ ਇੰਨੀ ਕੀਮਤ ਲਵਾਉਣੀ ਹੈ। ਉਹਨੂੰ ਪਤਾ ਸੀ ਵੀ ਜਦੋਂ ਮੈਨੂੰ ਸਹੀ ਜਵਾਬ ਮਿਲ ਗਿਆ ਤਾਂ ਆਪ ਹੀ ਮੇਰਾ ਮਨ ਸੰਤੁਸ਼ਟ ਹੋ ਜਾਵੇਗਾ, ਆਪ ਹੀ ਮਹਾਰਾਜ ਦੇ ਬਚਨ ਨੇ, ਮਨ ਆਪ ਹੀ ਪਤਾ ਲੱਗ ਜਾਵੇਗਾ। ਕੋਈ ਕੌਤਕ ਹੈ ਗੁਰੂ ਦਾ। ਤੀਸਰੀ ਜਗ੍ਹਾ ਉਹ ਕਿਸੇ ਕੱਪੜੇ ਦੀ ਦੁਕਾਨ 'ਤੇ ਚਲਾ ਗਿਆ। ਉੱਥੇ ਜਾ ਕੇ ਉਹਨੇ ਕੱਪੜੇ ਵਾਲੇ ਵਪਾਰੀ ਨੂੰ ਕਿਹਾ ਕਿ ਇਹ ਮੈਂ ਤੈਨੂੰ ਰਤਨ ਦੇਣਾ ਏ, ਇਹ ਰਤਨ ਦਾ ਤੂੰ ਮੈਨੂੰ ਕਿੰਨਾ ਮੁੱਲ ਦੇਵੇਂਗਾ? ਉਹ ਕਹਿਣ ਲੱਗਾ, ਮੈਂ ਤੈਨੂੰ 2-3 ਗਜ਼ ਕੱਪੜਾ ਦੇ ਦੇਵਾਂਗਾ, ਹੋਰ ਇਸ ਤੋਂ ਜ਼ਿਆਦਾ ਮੇਰੇ ਕੋਲ ਕੁਝ ਨਹੀਂ ਇਹ ਰਤਨ ਦੇ ਬਦਲੇ। ਭਾਈ ਮਰਦਾਨਾ ਜੀ ਦਾ ਮਨ ਉੱਥੇ ਵੀ ਸੰਤੁਸ਼ਟ ਨਾ ਹੋਇਆ, ਉਹ ਅੱਗੇ ਚਲੇ ਗਏ, ਇੱਕ ਹਲਵਾਈ ਦੀ ਦੁਕਾਨ 'ਤੇ ਚਲੇ ਗਏ, ਕਿਉਂਕਿ ਜਿੰਨੇ ਪ੍ਰਕਾਰ ਦੇ ਕਿੱਤੇ ਸੀ, ਇਤਿਹਾਸ ਵਿੱਚ ਬਚਨ ਹੈ ਕਿ ਉਹ ਸਾਰੇ ਪ੍ਰਕਾਰ ਦੇ ਕਿੱਤਿਆਂ ਕੋਲ ਗਏ, ਜਿੰਨੇ ਵੀ ਮਨੁੱਖ ਕਿੱਤੇ ਕਰਦਾ ਹੈ। ਜਦੋਂ ਹਲਵਾਈ ਕੋਲ ਗਏ, ਉਹਨੇ ਕਿਹਾ, ਮੈਂ ਤੈਨੂੰ ਸੇਰ ਦੋ ਸੇਰ ਮਿਠਾਈ ਦੇ ਦੇਵਾਂਗਾ ਇਸ ਦੇ ਬਦਲੇ, ਇਸ ਤੋਂ ਜ਼ਿਆਦਾ ਮੈਂ ਤੈਨੂੰ ਨਹੀਂ ਦੇ ਸਕਦਾ। ਤੇ ਭਾਈ ਮਰਦਾਨਾ ਦਾ ਮਨ ਦੁਬਿਧਾ ਦੇ ਵਿੱਚ ਕਿ ਮਨ ਨੂੰ ਕੋਈ ਤਸੱਲੀ ਤੇ ਹੋ ਨਹੀਂ ਰਹੀ। ਅਖੀਰ ਤੇ ਭਾਈ ਮਰਦਾਨਾ ਬਾਜ਼ਾਰ ਦੇ ਵਿੱਚ ਜਾਂਦੇ ਜਾਂਦੇ ਸੁਨਿਆਰੇ ਕੋਲ ਚਲੇ ਗਏ। ਹੁਣ ਸੁਨਿਆਰੇ ਨੂੰ ਸੋਨੇ ਦੀ ਸਮਝ ਹੈ। ਸੋ ਸੁਨਿਆਰੇ ਕੋਲ ਜਦੋਂ ਗਏ ਤਾਂ ਉਹਨੇ ਕਿਹਾ ਕਿ ਮੈਂ ਤੈਨੂੰ ਇਹਦੇ ਬਦਲੇ 1-2 ਤੋਲੇ ਸੋਨਾ ਦੇ ਸਕਦਾ ਹਾਂ, ਹੋਰ ਕੁਝ ਨਹੀਂ ਦੇ ਸਕਦਾ, ਬਸ ਇਹਦੀ ਇੰਨੀ ਕੁ ਕੀਮਤ ਹੈ। ਭਾਈ ਮਰਦਾਨਾ ਜੀ ਦਾ ਮਨ ਫਿਰ ਵੀ ਸੰਤੁਸ਼ਟ ਨਾ ਹੋਇਆ। ਤੇ ਕੁਦਰਤਨ ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਕੌਤਕ ਰਚਿਆ ਸੀ ਗੁਰੂ ਪਾਤਸ਼ਾਹ ਨੇ, ਉਹ ਇੱਕ ਜੌਹਰੀ ਦੀ ਦੁਕਾਨ 'ਤੇ ਚਲੇ ਗਏ ਜਿਹਦਾ ਨਾਂ ਸੀ ਸਾਲਸ ਰਾਏ। ਜਦੋਂ ਉਹ ਸਾਲਸ ਰਾਏ ਕੋਲ ਗਏ ਨਾ, ਗੁਰੂ ਨਾਨਕ ਪਾਤਸ਼ਾਹ ਜੀ ਦੇ ਜਿਹੜਾ ਉਹਨੂੰ ਰਤਨ ਦਿੱਤਾ ਸੀ ਵੀ ਤੂੰ ਗੰਗਾ ਦੇ ਕਿਨਾਰੇ ਤੋਂ ਚੁੱਕ ਲਿਆ, ਜਦੋਂ ਉਹ ਸਾਲਸ ਰਾਏ ਕੋਲ ਗਏ ਭਾਈ ਮਰਦਾਨਾ ਜੀ, ਉਹਨਾਂ ਨੇ ਉਹਨਾਂ ਦੇ ਅੱਗੇ ਕੱਢ ਕੇ ਉਹ ਰਤਨ ਰੱਖ ਦਿੱਤਾ। ਤਾਂ ਕਹਿੰਦੇ ਨੇ ਸਾਲਸ ਰਾਏ ਨੇ ਉਸ ਸਮੇਂ, ਕਿਉਂਕਿ ਉਹ ਜੌਹਰੀ ਸੀ, ਸੋਨੇ ਦੇ ਪਾਰਖੂ ਤੁਹਾਨੂੰ ਬਾਜ਼ਾਰਾਂ ਦੇ ਵਿੱਚ ਆਮ ਮਿਲ ਜਾਣਗੇ, ਪਰ ਰਤਨ ਦਾ ਪਾਰਖੂ ਕੋਈ ਨਹੀਂ ਮਿਲਦਾ, ਹੀਰੇ ਦਾ ਪਾਰਖੂ ਕੋਈ ਨਹੀਂ ਮਿਲਦਾ। ਚਾਂਦੀ ਦੇ ਪਾਰਖੂ ਥਾਂ ਥਾਂ 'ਤੇ ਨੇ, ਸੋਨੇ ਦੇ ਪਾਰਖੂ ਬਾਜ਼ਾਰਾਂ ਦੇ ਵਿੱਚ ਨੇ, ਪਰ ਹੀਰੇ ਦਾ ਪਾਰਖੂ, ਰਤਨ ਦਾ ਪਾਰਖੂ, ਜਵਾਹਰ ਦਾ ਪਾਰਖੂ ਕੋਈ ਲੱਖਾਂ 'ਚੋਂ ਇੱਕ ਅੱਧ ਹੁੰਦਾ ਹੈ। ਹੁੰਦਾ ਤਾਂ ਹੀਰਾ ਵੀ ਪੱਥਰ ਹੀ ਹੈ, ਇਸ ਕਰਕੇ ਉਹਦੀ ਪਰਖ ਹਰ ਇੱਕ ਕੋਈ ਨਹੀਂ ਕਰ ਸਕਦਾ। ਸੋ ਜਦੋਂ ਜੌਹਰੀ ਸਾਲਸ ਰਾਏ ਕੋਲ ਗਏ, ਉਹਨੇ ਜਦੋਂ ਭਾਈ ਮਰਦਾਨਾ ਜੀ ਨੇ ਅੱਗੇ ਕੱਢ ਕੇ ਉਹਦੇ ਰਤਨ ਰੱਖਿਆ, ਤਾਂ ਕਹਿੰਦੇ ਉਸ ਸਮੇਂ ਦੇ 100 ਰੁਪਏ, ਜਿਹੜੀ ਉਸ ਸਮੇਂ ਕਰੰਸੀ ਚੱਲਦੀ ਸੀ, ਉਸ ਸਮੇਂ ਦੇ 100 ਰੁਪਏ ਕੱਢ ਕੇ ਉਹਨੇ ਅੱਗੇ ਭੇਟਾ ਰੱਖ ਦਿੱਤੀ। ਕਹਿਣ ਲੱਗਾ, ਇਹ ਜਿਹੜਾ ਤੂੰ ਮੈਨੂੰ ਰਤਨ ਧਰਿਆ ਏ ਪੁਰਖਾ, ਇਹ ਇਹਦੀ ਦਰਸ਼ਨੀ ਭੇਟਾ ਹੈ, ਇਹਦੀ ਕੀਮਤ ਨਹੀਂ, ਇਹ ਤਾਂ ਕੇਵਲ ਇਹਦੀ ਦਰਸ਼ਨੀ ਭੇਟਾ ਹੈ। ਹੁਣ ਉਸ ਸਮੇਂ ਦਾ 100 ਰੁਪਈਆ ਅੱਜ ਦੇ ਤੇ ਕਰੋੜਾਂ ਬਰਾਬਰ ਹੈ।
ਤਾਂ ਭਾਈ ਮਰਦਾਨਾ ਹੈਰਾਨ ਹੋ ਗਿਆ, ਕਿਉਂਕਿ ਭਾਈ ਮਰਦਾਨਾ ਜੀ ਨੂੰ ਵੀ ਨਹੀਂ ਪਤਾ ਸੀ ਵੀ ਮੇਰੇ ਹੱਥ ਦੇ ਵਿੱਚ ਕੀ ਹੈ। ਉਹ ਕਹਿੰਦਾ, ਇਹ ਤੇਰੀ ਦਰਸ਼ਨੀ ਭੇਟਾ ਹੈ, ਤੂੰ ਮੈਨੂੰ ਉਹਦੇ ਕੋਲ ਲੈ ਕੇ ਜਾ ਜਿੱਥੋਂ ਤੈਨੂੰ ਇਹ ਰਤਨ ਲੱਭਿਆ। ਤੇ ਭਾਈ ਮਰਦਾਨੇ ਨੇ ਦੱਸਿਆ ਕਿ ਬਾਹਰ ਮੈਂ ਇੱਕ ਰੱਬੀ ਪੁਰਸ਼ ਨਾਲ ਆਇਆ ਹੋਇਆ ਹਾਂ, ਗੁਰੂ ਨਾਨਕ ਆਏ ਹੋਏ ਨੇ, ਉਹਨਾਂ ਦੇ ਨਾਲ ਮੈਂ ਆਇਆ ਹਾਂ, ਉਹਨਾਂ ਨੇ ਮੈਨੂੰ ਇਹ ਡਿਊਟੀ ਲਾਈ ਸੀ ਵੀ ਤੂੰ ਉੱਥੋਂ ਰਤਨ ਤੈਨੂੰ ਗੰਗਾ ਦੇ ਕਿਨਾਰੇ ਤੋਂ ਮਿਲੂਗਾ। ਤਾਂ ਸਾਲਸ ਰਾਏ ਉੱਠ ਕੇ ਖੜ੍ਹਾ ਹੋ ਗਿਆ, ਕਹਿਣ ਲੱਗਾ ਮੈਨੂੰ ਉਹ ਪੁਰਖ ਦੇ ਦਰਸ਼ਨ ਕਰਾ। ਤੇ ਸਾਲਸ ਰਾਏ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਆ ਗਿਆ। ਕਹਿਣ ਲੱਗਾ, ਮਹਾਰਾਜ ਐਡਾ ਕੀਮਤੀ ਰਤਨ ਇਹ ਤੁਹਾਨੂੰ ਕਿੱਥੋਂ ਮਿਲਿਆ? ਇਹਦੀ ਤੇ ਦਰਸ਼ਨੀ ਭੇਟਾ ਹੀ ਬਹੁਤ ਵੱਡੀ ਹੈ। ਮੈਂ 100 ਰੁਪਇਆ ਦਿੱਤਾ ਹੈ, ਇਹ ਵੀ ਬਹੁਤ ਥੋੜ੍ਹਾ ਹੈ, ਇਹਦੀ ਦਰਸ਼ਨੀ ਭੇਟਾ ਤੇ ਬਹੁਤ ਜ਼ਿਆਦਾ ਹੈ ਤੇ ਇਹਦੀ ਕੀਮਤ ਮੈਂ ਨਹੀਂ ਪਾ ਸਕਦਾ। ਇਹਦੀ ਕੀਮਤ ਪਾਉਣ ਵਾਸਤੇ ਤੁਹਾਨੂੰ ਮੈਥੋਂ ਵੱਡਾ ਜੌਹਰੀ ਲੱਭਣਾ ਪਵੇਗਾ। ਤਾਂ ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਬੜੇ ਪ੍ਰਸੰਨ ਹੋਏ ਤੇ ਉੱਥੇ ਮਹਾਰਾਜ ਨੇ ਬਚਨ ਉਚਾਰਿਆ, ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ।